ਭਗਤ ਜਨਾ ਕੈ ਮੋਹੇ ਦਿੱਠੈ ਜਗਤ ਤਰਿਆ ਸਭ ਲੋੜੀਐ ਸ਼ਲੋਕ ਮਹੱਲਾ ਤੀਜਾ ਸਾਰਸਨਾ ਜਲ ਜਾਉ ਜਿਨ ਹਰਿ ਕਾ ਸੁਆਉ ਨ ਪਾਇਆ ਨਾਨਕ ਰਸਨਾ ਸਬਦ ਰਸਾਏ ਜਿਨ ਹਰਿ ਹਰਿ ਮਨ ਵਸਾਇਆ ਮਹੱਲਾ ਤੀਜਾ ਸਾਰਸਨਾ ਜਲ ਜਾਉ ਜਿਨ ਹਰਿ ਕਾ ਨਾ ਵਸਾਰਿਆ ਨਾਨਕ ਗੁਰਮੁਖ ਰਸਨਾ ਹਰ ਜੱਪੈ ਹਰ ਕੈ ਨਾਹੀਂ ਪਿਆਰਿਆ ਪੌੜੀ ਹਰਿਆਪੇ ਠਾਕੁਰ ਸੇਵਕ ਭਗਤ ਹਰਿਆਪੇ ਕਰੇ ਕਰਾਈ ਹਰਿਆਪੇ ਵੇਖੈ ਵਿਗਸੈ ਆਪੇ ਜਿਤ ਭਾਵੈ ਤਿਤ ਲਾਏ ਹਰ ਇੱਕ ਨਾ ਮਾਰਗ ਪਾਏ ਆਪੇ ਹਰ ਇੱਕ ਨਾ ਉਜੜ ਪਾਏ ਹਰ ਸੱਚਾ ਸਾਹਿਬ ਸੱਚਤ ਪਾਵਸ ਕਰ ویکھے ਚਲਤ ਸੁਬਾਈ ਗੁਰ ਪ੍ਰਸਾਦ ਕਹਿ ਜਨ ਨਾਨਕ ਹਰ ਸੱਚੇ ਕੇ ਗੁਣ ਗਾਏ ਸ਼ਲੋਕ ਮਹਲਾ 3 ਤੀਜਾ ਦਰਵੇਸੀ ਕੋ ਜਾਣ ਸੀ ਵਿਰਲਾ ਕੋ ਦਰਵੀਸ ਜੇ ਘਰ ਘਰ ਹੰਡੈ ਮੰਗਦਾ ਠਿਗ ਜੀਵਨ ਠਿਗ ਵੇਸ ਜੇ ਆਸਾ ਦੇਸਾ ਤਜ ਰਹਿ ਗੁਰਮਕ ਭਿਖਿਆ ਨਾਉ ਿਸਕੇ ਚਰਨ ਪਖਾਲੀ ਅਹ ਨਾਨਕ ਹਉ ਬਲਿਹਾਰੈ ਜਾਉ ਮਹੱਲਾ ਤੀਜਾ ਨਾਨਕ ਤਰਵਰ ਏਕ ਫਲ ਦੋਏ ਪੰਖੇ ਰੂ ਆਹੀ ਆਵਤ ਜਾਤਨਾ ਦੀ ਸਹੀ ਨਾ ਪਰ ਪੰਖੀ ਤਾਹੇ ਬਹਉ ਰੰਗੀ ਰਸ ਭੋਗਿਆ ਸ਼ਬਦ ਰਹਿ ਨਿਰਵਾਣ ਹਰ ਰਸ ਫਲ ਰਾਤੀ ਨਾਨਕਾ ਕਰਮ ਸਚਾ ਨੀ ਛਾਨ ਪੌੜੀ ਆਪੇ ਧਰਤੀ ਆਪੇ ਹੈ ਰਾਹਕ ਆਪ ਜਮਾਏ ਪਿਸਾਵੈ ਆਪ ਪਕਾਵੇ ਆਪ ਭਾਂਡੇ ਦੇ ਪਰੋਸੈ ਆਪੇ ਹੀ ਬਹਿ ਖਾਵੇ ਆਪੇ ਜਲ ਆਪੇ ਦੇ ਸਿੰਗਾ ਆਪੇ ਚੁਲੀ ਭਰਾਵੇ ਆਪੇ ਸੰਗਤ ਸਦ ਬਹਾਲੈ ਆਪੇ ਵਿਦਾ ਕਰਾਵੇ ਜਿਸਨੂੰ ਕਿਰਪਾਲ ਹੋਐ ਹਰਿ ਆਪੇ ਕਿਸ ਨੂੰ ਹੁਕਮ ਮੰਨਾਵੇ ਸਲੋਕ ਮਹੱਲਾ ਤੀਜਾ ਕਰਮ ਧਰਮ ਸਭ ਬੰਦਨਾ ਪਾਪ ਕੁੰਨ ਸੰਬੰਧ ਮਮਤਾ ਮੋਹ ਸੋ ਬੰਦਨਾ ਪੁੱਤਰ ਕਲਤਰ ਸੋ ਧੰਦ ਜਹ ਦੇਖਾਂ ਤਹ ਜੀਵਰੀ ਮਾਇਆ ਕਾ ਸੰਬੰਧ ਨਾਨਕ ਸੱਚੇ ਨਾਮ ਬਿਨ ਵਰਤਨ ਵਰਤੈ ਅੰਧ ਮਹੱਲਾ ਚੌਥਾ ਅੰਦੇ ਚਾਨਣ ਤਾਂ ਥੀਐ ਜਾਂ ਸਤਿਗੁਰ ਮਿਲੈ ਰਜਾਈ ਬੰਦਨ ਤੋੜੈ ਸੱਚ ਵਸੈ ਅਗਿਆਨ ਅੰਧੇਰਾ ਜਾਇ ਸਭ ਕਿਸ ਦੇਖੈ ਤਿਸੈ ਕਾ ਜਿਨ ਕੀ ਆਤਨ ਸਾਜ ਨਾਨਕ ਸਰਨ ਕਰਤਾਰ ਕੀ ਕਰਤਾ ਰਾਖੈ लाਜ ਪੌੜੀ ਜਦੋਂ ਆਪੇ ਥਾਟ ਕੀਆ ਬਹਿ ਕਰਤਾ ਤਦੋਂ ਪੁੱਛਣਾ ਸੇਵਕ ਬੀਆ ਤਦਹੁ ਕਿਆ ਕੋ ਲੇਵੈ ਕਿਆ ਕੋ ਦੇਵੈ ਜਾਂ ਅਵਰਨਾ ਦੂਜਾ ਕੀਆ ਫਿਰ ਆਪੇ ਜਗਤ ਉਪਾਇਆ ਕਰਤੈ ਦਾਨ ਸਭਨਾ ਕੋ ਦਿਆ ਆਪੇ ਸੇਵ ਬਣਾਈਨ ਗੁਰਮਖ ਆਪੇ ਅੰਮ੍ਰਿਤ ਪੀਆ ਆਪ ਨਿਰੰਕਾਰ ਆਕਾਰ ਹੈ ਆਪੇ ਆਪੇ ਕਰੈ ਸੋਥੀਆ ਸ਼ਲੋਕ ਮਹਲਾ 3 ਜਾਂ ਗੁਰਮੁਖ ਪ੍ਰਭ ਸਿਵਹਿ ਸਦ ਸਾਚਾ ਅਨੰਦ ਸਹਿਜ ਪਿਆਰ ਸਦਾ ਆਨੰਦ ਗਾਵਹਿ ਗੁਣ ਸਾਚੀ ਅਰਧ ਉਰਧ ਉਰਤਾਰ ਅੰਤਰ ਪ੍ਰੀਤਮ ਵਸਿਆ ਤੁਰ ਕਰਮ ਲਿਖਿਆ ਕਰਤਾਰ ਨਾਨਕ ਆਪ ਮਲਾਇਨ ਆਪੇ ਕਿਰਪਾ ਧਾਰ ਮਹਲਾ ਤੀਜਾ ਕਹਿਆ ਕਥਿਆ ਨਾ ਪਾਈਐ ਹਣ ਦਿਨ ਰਹੈ ਸਦਾ ਗੁਣ ਗਾਈ ਵਿਣ ਕਰਮੈ ਕਿਨੈ ਨਾ ਪਾਇਉ ਭੌਂ ਕਮੋਏ ਬਿਲ ਲਾਏ ਗੁਰ ਕੈ ਸ਼ਬਦ ਮਨ ਤਨ ਭਿਜੈ ਆਪ ਬਸੈ ਮਨਿ ਆਇ ਨਾਨਕ ਨਦਰਿ ਪਾਈਐ ਆਪੇ ਲਏ ਮਲਾਏ ਪਉੜੀ ਆਪੇ ਵੇਦ ਪੁਰਾਨ ਸਭ ਸਾਸਤ ਆਪ ਕਤੈ ਆਪ ਭਿਜੈ ਆਪੇ ਹੀ ਬਹਿ ਪੂਜੇ ਕਰਤਾ ਆਪ ਪਰਪੰਚ ਕਰੀਜੈ ਆਪ ਪਰਵਿਰਤ ਆਪ ਨਿਰਵਿਰਤੀ ਆਪੇ ਅਕਥ ਕਥੀਜੈ ਆਪੇ ਪੁੰਨ ਸਭ ਆਪ ਕਰਾਏ ਆਪ ਲਿਪਤ ਵਰਤੀਜੈ ਆਪੇ ਸੁਖ ਦੁਖ ਦੇਵੈ ਕਰਤਾ ਆਪੇ ਬਖਸ਼ ਕਰੀਜੈ ਸ਼ਲੋਕ ਮਹੱਲਾ 3 ਸੇਖਾ ਅੰਦਰੋਂ ਹੋ ਜੋਰ ਛੱਡ ਤੂੰ ਭਉ ਕਰ ਝੱਲ ਗੁਆਏ ਗੁਰ ਕੈ ਭੈ ਕੀਤੇ ਨਿਸਤਰੇ ਭੈ ਵਿੱਚ ਨਿਰਭਉ ਪਾਏ ਮਨ ਕਠੋਰ ਸ਼ਬਦ ਭੇਦ ਤੂੰ ਸ਼ਾਂਤ ਬਸੈ ਮਨ ਆਏ ਸ਼ਾਂਤੀ ਵਿੱਚ ਕਾਰ ਕਮਾਵਣੀ ਸਾਖ ਖਸਮ ਪਾਏ ਥਾਈ ਨਾਨਕ ਕਾਮ ਕ੍ਰੋਧ ਕਿਨੈ ਨਾ ਪਾਇਓ ਪੁੱਛੋ ਗਿਆਨੀ ਜਾਏ ਮਹੱਲਾ ਤੀਜਾ ਮਨ ਮੁਖ ਮਾਇਆ ਮੋਹ ਹੈ ਨਾਮ ਨਾ ਲਗੋ ਪਿਆਰ ਕੂੜ ਕਮਾਵੈ ਕੂੜ ਸੰਗਰਹਿ ਕੂੜ ਕਰੇ ਆਹਾਰ ਵਿਖ ਮਾਇਆ ਧਨ ਸੰਚਮਰਹਿ ਅੰਤੇ ਹੋਈ ਸਭ ਛਾਰ ਕਰਮ ਧਰਮ ਸੋਚ ਸੰਜਮ ਕਰਹਿ ਅੰਤਰ ਲੋਭ ਵਿਕਾਰ ਨਾਨਕ ਜੇ ਮਨ ਮੁਖ ਕਮਾਵੈ ਸੋ ਥਾਏ ਨਾ ਪਵੈ ਦਰਗਹਿ ਹੋਈ ਖੁਆਰ ਪੌੜੀ ਆਪੇ ਖਾਣੀ ਆਪੇ ਬਾਣੀ ਆਪੇ ਖੰਡ ਵਰਪੰਡ ਕਰੇ ਆਪ ਸਮੁੰਦੇ ਆਪ ਹੈ ਸਾਗਰ ਆਪੇ ਹੀ ਵਿੱਚ ਰਤਨ ਧਰੇ ਆਪ ਲਹਾਇ ਕਰੇ ਜਿਸ ਕਿਰਪਾ ਜਿਸ ਨੂੰ ਗੁਰਮੁਖ ਕਰੇ ਹਰੇ ਆਪੇ ਭੌਜਲ ਆਪ ਹੈ ਬੋਹਿਥਾ ਆਪੇ ਠੇਵਟ ਆਪ ਤਰੇ ਆਪੇ ਕਰੇ ਕਰਾਏ ਕਰਤਾ ਅਵਰਨਾ ਦੂਜਾ ਤੁਜੈ ਸਰੀ ਸ਼ਲੋਕ ਮਹਲਾ 3 ਜਾਂ ਸਤਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਨਾਮ ਪਦਾਰਥ ਪਾਈਐ ਅਚਿੰਤ ਵਸੈ ਮਨ ਆਏ ਜਨਮ ਮਰਨ ਦੁੱਖ ਕੱਟੀਐ ਹਉ ਮੈਂ ਮਮਤਾ ਜਾਏ ਉੱਤਮ ਪਦਵੀ ਪਾਈਐ ਸੱਚੇ ਰਹੈ ਸਮਾਏ ਨਾਨਕ ਪੂਰਬ ਜਿਨ ਕੋ ਲਿਖਿਆ ਤਿਨਾਂ ਸਤਗੁਰ ਮਿਲਿਆ ਆਏ ਮਹੱਲਾ ਤੀਜਾ ਨਾਮ ਰਤਤਾ ਸਤਗੁਰੂ ਹੈ ਕਲਯੁਗ ਬੋਹਿਤ ਹੋਏ ਗੁਰਮੁਖ ਹੋਵੇ ਸੋ ਪਾਰ ਪਵੇ ਜਿਨ੍ਹਾਂ ਅੰਦਰ ਸੱਚਾ ਸੋਏ ਨਾਮ ਸੰਭਾਲੀ ਨਾਮ ਸੰਗ ਰਹਿ ਨਾਮੇ ਹੀ ਪਤ ਹੋਏ ਨਾਨਕ ਸਤਗੁਰ ਪਾਇਆ ਕਰਮ ਪ੍ਰਾਪਤ ਹੋਏ ਪੌੜੀ ਆਪੇ ਪਾਲ ਸ ਆਪ ਧਾਤ ਹੈ ਆਪ ਕੀਤੋਂ ਨ ਕੰਚਨ ਆਪੇ ठाकुर ਸੇਵਕ ਆਪੇ ਆਪੇ ਹੀ ਪਾਪ ਖੰਡਨ ਆਪੇ ਸਭ ਕਟ ਭੋਗ ਵੈ ਸੁਆਮੀ ਆਪੇ ਹੀ ਸਭ ਅੰਜਨ ਆਪ ਬੀਕ ਆਪ ਸਭ ਬੀਤਾ ਆਪੇ ਗੁਰਮੁਖ ਭੰਜਨ ਜਨ ਨਾਨਕ ਸਲਾਹੇ ਨਾਰਜੈ ਤੁਧ ਕਰਤੇ ਤੂੰ ਹਰ ਸੁਖ ਦਾਤਾ ਵਡਣ ਸ਼ਲੋਕ ਮਹੱਲਾ ਚੌਥਾ ਬਿਨ ਸਤਗੁਰ ਸੇਵੇ ਜੀਕੇ ਬੰਦਨਾ ਜੀਤੇ ਕਰਮ ਕਮਾਹਿ ਬਿਨ ਸਤਗੁਰ ਸੇਵੇ ਠਬਰ ਨਾ ਪਾਵੇ ਹੀ ਮਰ ਜੰਮਹਿ ਆਵਹਿ ਜਾਹਿ ਬਿਨ ਸਤਗੁਰ ਸੇਵੇ ਫਿੱਕਾ ਬੋਲਣਾ ਨਾਮ ਨਾ ਵਸੈ ਮਨ ਆਈ ਨਾਨਕ ਬਿਨ ਸਤਗੁਰ ਸੇਵੇ ਜੰਪੂਰ ਬੱਧੇ ਮਾਰਿਐ ਮੋਹੇ ਕਾਲੈ ਉਠ ਜਾਹਿ ਮਹੱਲਾ ਤੀਜਾ ਇਕਰ ਸਤਿਗੁਰ ਕੀ ਸੇਵਾ ਕਰਹਿ ਚਾਕਰੀ ਹਰ ਨਾਮੇ ਲੱਗੈ ਪਿਆਰ ਨਾਨਕ ਜਨਮ ਸਵਾਰਨੇ ਆਪਣਾ ਕੁੱਲ ਕਾ ਕਰਨ ਉਧਾਰ ਪੌੜੀ ਆਪੇ ਚਾਟ ਸਾਲ ਆਪਹਿ ਪੰਦਾ ਆਪੇ ਚਾਟੜੇ ਪੜਨ ਕੋ ਆਣੀ ਆਪੇ ਪਿਤਾ ਮਾਤਾ ਹੈ ਆਪੇ ਆਪੇ ਬਾਲਕ ਕਰੇ ਸਿਆਣੀ ਇਕ ਥੈ ਪਰ ਬੁੱਝੈ ਸਭ ਆਪੇ ਇਕ ਫੈ ਆਪੇ ਕਰੇ ਇਆਣ ਇਕਨਾ ਅੰਦਰ ਮਹਿਲ ਬੁਲਾਏ ਜਾਂ ਆਪ ਤੇਰੇ ਮਨ ਸੱਚੇ ਭਾਣੇ ਜਿਨਾਂ ਆਪੇ ਗੁਰਮੁਖ ਦੇ ਵੜਿਆਈ ਸੇ ਜਨ ਸੱਚੀ ਦਰਗਹਿ ਜਾਣੇ ਸ਼ਲੋਕ ਮਰਦਾਨਾ ਪਹਿਲਾ ਕਲ ਕਲ ਵਾਲੀ ਕਾਮ ਮਦ ਮਨੁਆ ਪੀਵਣ ਹਾਰ ਕ੍ਰੋਧ ਕਟੋਰੀ ਮੋਹੇ ਭਰੀ ਪੀਲਾਵਾ ਅਹੰਕਾਰ ਮਜਲਸ ਕੂੜੇ ਲੱਭ ਕੀ ਪੀ ਪੀ ਹੋਏ ਖੁਆਰ ਕਰਨੀ ਲਾਹਣ ਸਤ ਗੁੜ ਸੱਚ ਸਰਾ ਕਰ ਸਾਰ ਗੁਣ ਮੰਡੇ ਕਰ ਸੀਲ ਕੇਓ ਸ਼ਰਮ ਮਾਸ ਆਹਾਰ ਗੁਰਮੁਖ ਪਾਈਐ ਨਾਨਕਾ ਖਾਦੈ ਜਾਹੇ ਵਿਕਾਰ ਮਰਦਾਨਾ ਪਹਿਲਾ ਕਾਇਆ ਲਾਹਣ ਆਪ ਮਦ ਮਜਲਸ ਤ੍ਰਿਸ਼ਨਾ ਤਾਤ ਮਨਸਾ ਕਟੋਰੀ ਕੂੜ ਭਰੀ ਪੀ ਲਾਏ ਜਮਕਾਲ ਇਤ ਮਦ ਪੀਤਾ ਨਾਨਕਾ ਬਹੁਤੇ ਖੱਟੀ ਅਹ ਬੇਕਾਰ ਗਿਆਨ ਗੁੜ ਸਲਾਹਾ ਮੰਡੇ ਭਉ ਮਾਸ ਆਹਾਰ ਨਾਨਕ ਇਹੋ ਭੋਜਨ ਸੱਚ ਹੈ ਸੱਚ ਨਾਮ ਆਧਾਰ ਕਾਇਆ ਲਾਹਣ ਆਪ ਮਦ ਅੰਮ੍ਰਿਤ ਤਿਸ ਕੀ ਧਾਰ ਸਤ ਸੰਗਤ ਸਿਓ ਮੇਲਾਪ ਹੋਇ ਲਿਵ ਕਟੋਰੀ ਅੰਮ੍ਰਿਤ ਭਰੀ ਪੀ ਪੀ ਕਟਹਿ ਬੇਕਾਰ ਪੌੜੀ ਆਪੇ ਸੁਰ ਨਰ ਗਣ ਗੰਧਰਬਾ ਆਪੇ ਖਟ ਦਰਸ਼ਨ ਕੀ ਬਾਣੀ ਆਪੇ ਸ਼ਿਵ ਸ਼ੰਕਰ ਮਹੀਸ਼ਾ ਆਪੇ ਗੁਰਮੁਖ ਅਕਥ ਕਹਾਣੀ ਆਪੇ ਜੋਗੀ ਆਪੇ ਭੋਗੀ ਆਪੇ ਸੰਿਆਸੀ ਫਿਰੈ ਬਿਬਾਣੀ ਆਪੇ ਨਾਲ ਗੋਸਕ ਆਪ ਉਪਦੇਸੈ ਆਪੇ ਸੁਘੜ ਸਰੂਪ ਸਿਆਣੀ ਆਪਣਾ ਚੋਜ ਕਰ ਵੇਖੈ ਆਪੇ ਆਪੇ ਸਭਨਾ ਜੀਆ ਕਾਹ ਹੈ ਜਾਣੀ ਤਲੋਕ ਮਹੱਲਾ ਤੀਜਾ ਇਹਾਂ ਸੰਧਿਆ ਪਰਮਾਨ ਹੈ ਜਿਤ ਹਰ ਪ੍ਰਭ ਮੇਰਾ ਚੇਤਿ ਆਵੈ ਹਰਿ ਸਿਓ ਪ੍ਰੀਤ ਊਪਜੈ ਮਾਇਆ ਮੋਹ ਜਲਾਵੈ ਗੁਰ ਪ੍ਰਸਾਦੀ ਦੁਬਦਾ ਮਰੈ ਮਨੁਆ ਅਸਥਿਰ ਸੰਧਿਆ ਕਰੇ ਵਿਚਾਰ ਨਾਨਕ ਸੰਧਿਆ ਕਰੈ ਮਨਮੁਖੀ ਜੀਉ ਨਾ ਟਿਕੈ ਮਰ ਜੰਮੈ ਹੋਏ ਖੁਆਰ ਮਹੱਲਾ ਤੀਜਾ ਪ੍ਰਿਯੋ ਪ੍ਰਿਯੋ ਕਰਤੀ ਸਭ ਜੱਗ ਫੇਰੀ ਮੇਰੀ ਪਿਆਸ ਨਾ ਜਾਏ ਨਾਨਕ ਸਤਗੁਰ ਮਿਲਿਆ ਮੇਰੀ ਪਿਆਸ ਗਈ ਫਿਰ ਪਾਇਆ ਘਰ ਆਏ ਪੌੜੀ ਆਪੇ ਤੰਤ ਪਰਮ ਤੰਤ ਸਭ ਆਪੇ ਆਪੇ ਠਾਕੁਰ ਦਾਸ ਭਇਆ ਆਪੇ ਦਸ ਅਠ ਵਰਨ ਉਪਾਏਨ ਆਪ ਬ੍ਰਹਮ ਆਪ ਰਾਜ ਲਿਆ ਆਪੇ ਮਾਰੇ ਆਪੇ ਛੋੜੈ ਆਪੇ ਬਖਸ਼ੇ ਕਰੇ ਦਇਆ ਆਪ ਅਭੁੱਲ ਨਾ ਭੁੱਲੈ ਕਬਹੀ ਸਭ ਸਚਤ ਪਾਵਸ ਸਚਿਥਿਆ ਆਪੇ ਜਿਨ੍ਹਾਂ ਬੁਝਾਏ ਗੁਰਮਖ ਤਿਨ ਅੰਦਰੋਂ ਹੋ ਦੂਜਾ ਭਰਮ ਗਿਆ ਸਲੋਕ ਮਹੱਲਾ 5ਵਾਂ ਹਰ ਨਾਮ ਨਾ ਸਿਮਰਹਿ ਸਾਧ ਸੰਗ ਤੈ ਤਨ ਉੱਡਹਿ ਕੀ ਜਿਨ ਕੀਤੀ ਤਸੈ ਨਾ ਜਾਣਈ ਨਾਨਕ ਫਿਟ ਅਲੂਣੀ ਦੇਹ ਮਹੱਲਾ 5ਵਾਂ ਘਟ ਵਸਹਿ ਚਰਨਾਰ ਪਿੰਦ ਰਸਨਾ ਜਪੈ ਗੁਪਾਲ ਨਾਨਕ ਸੋ ਪ੍ਰਭ ਸਿਮਰਿਐ ਤਿਸ ਦੇਹੀ ਕੋ ਪਾਲ ਪੌੜੀ ਆਪੇ 86 ਤੀਰਥ ਕਰਤਾ ਆਪ ਕਰੇ ਇਸਨਾਨ ਆਪੇ ਸੰਜਮ ਵਰਤੇ ਸੁਆਮੀ ਆਪ ਜਪਾਏ ਇਹ ਨਾਮ ਆਪ ਦਿਆਲ ਹੋਏ ਭਉ ਖੰਡਨ ਆਪ ਕਰੈ ਸਬਦਾਨ ਜਿਸਨੋ ਗੁਰਮੁਖ ਆਪ 부ਝਾਈ ਸੋ ਸਦ ਹੀ ਦਰਗਹਿ ਪਾਏ ਮਾਨ ਜਿਸ ਦੀ ਪੈਜ ਰਖੈ ਹਰ ਸੁਆਮੀ ਸੋ ਸੱਚਾ ਹਰ ਜਾਨ ਸ਼ਲੋਕ ਮਹੱਲਾ 3 ਨਾਨਕ ਬਿਨ ਸਤਗੁਰ ਭੇਟੇ ਜਗ ਅੰਧ ਹੈ ਅੰਦੇ ਕਰਮ ਕਮਾਏ ਸ਼ਬਦੈ ਸਿਓ ਚੇਤਨਾ ਲਾਵੇ ਜਿਤ ਸੁਖ ਵਸੈ ਮਨ ਆਏ ਤਾਮਸ ਲੱਗਾ ਸਦਾ ਫਿਰੈ ਅਹਨਸ ਜਲਤ ਬਿਹਾਈ ਜੋਤਿਸ ਭਾਵੈ ਸੋ ਥੀਐ ਕਹਿਣਾ ਕਿਛੂ ਨਾ ਜਾਇ ਮਹੱਲਾ ਤੀਜਾ ਸਤਗੁਰੂ ਫਰਮਾਇਆ ਕਾਰੀ ਇਹ ਕਰੇਹੁ ਗੁਰੂ ਦਵਾਰ ਹੋਇ ਕੈ ਸਾਹਿਬ ਸੰਭਾਲੇ ਹੋ ਸਾਹਿਬ ਸਦਾ ਹਜੂਰ ਹੈ ਪਰਮੈ ਕੇ ਛੌੜ ਕਟਕੈ ਅੰਤਰ ਜੋਤ ਤਰੇ ਹੋ ਹਰ ਕਾ ਨਾਮ ਅੰਮ੍ਰਿਤ ਹੈ ਦਾਰੂ ਇਹੋ ਲਾਏ ਹੋ ਸਤਗੁਰ ਕਾ ਬਾਣਾ ਚਿਤ ਰਖੋ ਹੋ ਸੰਜਮ ਸਚਿਆਨੇ ਹੋ ਨਾਨਕ ਐਥੈ ਸੁਖੈ ਅੰਦਰ ਰਖਸੀ अगे हर सिो केल करे हो पौड़ी आपे भार अठारह बनस्पत आपे ही फल लाए आपे माली आप सब सिंचे आपे ही पाए आपे करता आपे भुगता आपे दे दवाए आपे साहेब आपे है राखा आपे रहे आसमाए जन नानक वड्याई आखे हर करते की ਜਿਸ ਨੂੰ ਤਿਲ ਨਾ ਤਮਾਏ ਸਲੋਕ ਮਹਲਾ 3ਆ ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ ਜਿਤ ਪੀਤਾ ਮਤ ਦੂਰ ਹੋਏ ਵਰਲ ਪਵੈ ਵਿਚਾਈ ਆਪਣਾ ਪਰਾਇਆ ਨਾ ਪਛਾਣੈ ਖਸਮ ਹੋਉ ਤਕੇ ਖਾਏ ਜਿਤ ਪੀਤਾ ਖਸਮ ਵਿਸਰੈ ਦਰਗਾਹ ਮਿਲੈ ਸਜਾਈ ਝੂਠਾ ਮਦਮੂਰ ਨਾ ਪੀਚੈ ਜੀ ਕਾ ਪਾਰਵਸਾਏ ਨਾਨਕ ਨਦਰਿ ਸਚ ਮੱਦ ਪਾਈਐ ਸਤਗੁਰ ਮਿਲੈ ਜਿਸ ਆਇ ਸਦਾ ਸਾਹਿਬ ਕੈ ਰੰਗ ਰਹਿ ਮਹਿਲੀ ਪਾਵੈ ਥਾਉ ਮਹੱਲਾ ਤੀਜਾ ਇਹੋ ਜਗਤ ਜੀਵਤ ਮਰੇ ਜਾਂ ਇਸਨੂੰ ਸੋਜੀ ਹੋਏ ਜਾਂ ਤਿੰਨ ਸਵਾਲਿਆ ਤਾਂ ਸਵ ਰਹਿਆ ਜਗਾਏ ਤਾਂ ਸੁਧ ਹੋਏ ਨਾਨਕ ਨਦਰ ਕਰੇ ਜੇ ਆਪਣੀ ਸਤ ਗੁਰ ਮੇਲੇ ਸੋਏ ਗੁਰ ਪ੍ਰਸਾਦ ਜੀਵਤ ਮਰੈ ਤਾਂ ਫਿਰ ਮਰਨ ਨਾ ਹੋਏ ਪੌੜੀ ਜਿਸ ਦਾ ਕੀਤਾ ਸਭ ਕਿਸ ਹੋਵੇ ਤਿਸਨੂੰ ਪ੍ਰਵਾਹਾ ਨਾਹੀ ਕਿਸੈ ਕੇਰੀ ਹਰ ਜੀਉ ਤੇਰਾ ਦਿੱਤਾ ਸਭ ਕੋ ਖਾਵੈ ਸਭ ਮਹਤਾਜੀ ਕੱਢੈ ਤੇਰੀ ਜੇ ਤੁਧਨੋਂ ਸਲਾਹੇ ਸੋ ਸਭ ਕਿਸ ਪਾਵੈ ਜਿਸਨੂੰ ਕਿਰਪਾ ਨਿਰੰજન ਕੇਰੀ ਸੋਈ ਸਾਹੁ ਸੱਚਾ ਵਣਜਾਰਾ ਜਿਨ ਵਖਰ ਲਦਿਆ ਹਰਨਾਮ ਧਨ ਤੇਰੀ ਸਭ ਤਿਸੈ ਨੂੰ ਸਲਾਹੇ ਹੋ ਸੰਤੋਹ ਜਿਨ ਦੂਜੇ ਭਾਵ ਕੀ ਮਾਰ ਵਡਾਰੀ ਢੇਰੀ ਸ